ਅੱਜ ਮੈਂ ਪਿੰਡ ਰਣਸੀਂਹ ਕਲਾਂ ਖੜ੍ਹਾ ਹਾਂ। ਰਣਸੀਂਹ ਕਲਾਂ ਮੋਗੇ ਜ਼ਿਲ੍ਹੇ ਦਾ ਪਿੰਡ ਹੈ, ਨਿਹਾਲ ਸਿੰਘ ਵਾਲਾ ਤਹਿਸੀਲ 'ਚ ਪੈਂਦਾ ਹੈ। ਅੱਜ ਇੱਥੇ ਆਉਣ ਦਾ ਮੁੱਖ ਕਾਰਨ ਇਹ ਰਿਹਾ ਕਿ ਪਿੰਡ ਨੇ ਨਵਾਂ ਸਲੋਗਨ ਦਿੱਤਾ ਹੈ ਕਿ ਕੂੜਾ ਲਿਆਓ, ਪੈਸੇ ਕਮਾਓ ਤੇ ਨਾਮ ਪਾਓ, ਤੁਹਾਡਾ ਕੂੜਾ ਸਾਡੀ ਜ਼ਿੰਮੇਵਾਰੀ। ਇਹ ਪੰਚਾਇਤ ਦਾ ਜਿਹੜਾ ਨੌਜਵਾਨ ਸਰਪੰਚ ਹੈ, ਇਸ ਇਲਾਕੇ 'ਚ, ਇਸ ਜ਼ਿਲ੍ਹੇ 'ਚ ਮਸ਼ਹੂਰ ਹੈ ਮਿੰਟੂ, ਉਹਦੀ ਇਹ ਨਿਵੇਕਲੀ ਕੋਸ਼ਿਸ਼ ਹੈ। ਇਹ ਨਿਵੇਕਲੀ ਕੋਸ਼ਿਸ਼ ਦੇ ਵਿੱਚ ਉਹਨੇ ਇਹਨੂੰ ਪ੍ਰੋਪਰ ਡਿਜ਼ਾਈਨ ਕੀਤਾ ਹੈ। ਜੋ ਉਹਨਾਂ ਤੋਂ ਮੈਂ ਜਾਣਕਾਰੀ ਹਾਸਲ ਕੀਤੀ ਹੈ ਕਿ ਵੱਖ-ਵੱਖ ਕੂੜੇ ਦਾ ਜਿਹੜਾ ਵਰਗੀਕਰਨ ਕੀਤਾ ਜਾਊਗਾ। ਪਹਿਲਾਂ ਦੇਖ ਲਓ ਵੀ ਕੂੜਾ ਘਰ ਦਾ ਇੱਕ ਦਫ਼ਤਰ ਵੀ ਬਣਾਇਆ ਹੈ, ਜਿੱਥੇ ਉਹ ਜ਼ਿੰਮੇਵਾਰ ਬੰਦਾ ਬੈਠਿਆ ਕਰੂਗਾ। ਜਦੋਂ ਕੂੜਾ ਆਇਆ ਕਰੂਗਾ ਤਾਂ ਵੱਖ-ਵੱਖ ਜਿਹੜੀਆਂ ਪਿਟਸ ਕਹਿ ਸਕਦੇ ਹਾਂ ਕਿ ਇਹਨੂੰ ਵਰਗੀਕਰਨ ਕਰਨ ਦੇ ਜਿਹੜੇ ਤਰੀਕੇ ਹੈ, ਕੋਈ ਗਿੱਲਾ ਕੂੜਾ ਹੈ, ਕੋਈ ਸੁੱਕਾ ਕੂੜਾ ਹੈ। ਨਾਲ ਨਾਲ ਜਿੱਥੇ ਪੰਜਾਬ ਕੀ ਦੇਸ਼ ਪੱਧਰ ਦੇ ਵਿੱਚ ਪਲਾਸਟਿਕ ਹੈ ਜਿਹੜੀ ਇੱਕ ਚੁਣੌਤੀ ਹੈ, ਤਾਂ ਪਲਾਸਟਿਕ ਦੀ ਚੁਣੌਤੀ ਨੂੰ ਸੋਲਵ ਕਰਨ ਲਈ ਇਹ ਜਿਹੜੀ ਫੈਕਟਰੀ ਦਿਸ ਰਹੀ ਹੈ, ਇਹ ਪਲਾਸਟਿਕ ਨੂੰ ਰੀਸਾਈਕਲ ਕਰੂਗੀ। ਰੀਸਾਈਕਲ ਕਰਕੇ ਉਹਦਾ ਦਾਣੇ 'ਚ ਕਨਵਰਟ ਕਰਨ ਜਾਂ ਕਿਸੇ ਹੋਰ ਚੀਜ਼ 'ਚ, ਉਹ ਤੋਂ ਬਾਅਦ ਇਹ ਲੁਧਿਆਣੇ ਵਰਗੇ ਵੱਡੇ ਮਹਾਨਗਰ ਦੇ ਕਾਰਖਾਨਿਆਂ ਤੱਕ ਉੱਪੜਦੀ ਕਰਨ ਦਾ ਜਿਹੜਾ ਡਿਜ਼ਾਈਨ ਇਹਨਾਂ ਨੇ ਉਲੀਕਿਆ ਇਸ ਪਿੰਡ ਦੀ ਪੰਚਾਇਤ ਨੇ। ਸੋ ਨਾਲ ਨਾਲ ਇਹਦੇ ਵਿੱਚ ਇੱਕ ਹੋਰ ਅਹਿਮ ਜਿਹੜੀ ਚੀਜ਼ ਹੈਗੀ ਹੈ, ਸਾਡੇ ਦੇਸ਼ ਪੱਧਰ ਦੀ ਜਿਹੜੀ ਚੁਣੌਤੀ ਹੈ ਕਿ ਇਸ ਵਕਤ ਪਲਾਸਟਿਕ ਵੀ ਇੱਕ ਚੁਣੌਤੀ ਹੈ ਤੇ ਜਿਹੜੇ ਡਾਇਪਰ ਬੱਚਿਆਂ ਦੇ, ਪਿੰਡਾਂ ਤੱਕ ਵੀ ਇਹ ਗੱਲ ਆ ਗਈ ਹੈ ਹੁਣ, ਜਾਂ ਜਿਹੜੇ ਪੈਡਸ ਨੇ ਉਹ ਕਾਫੀ ਜ਼ਿਆਦੇ ਸਾਨੂੰ ਡਰੇਨਸ ਦੇ ਕੰਢਿਆਂ ਤੇ, ਸੂਇਆਂ ਦੇ ਕੰਢਿਆਂ ਤੇ ਜਾਂ ਜਿਹੜੀ ਅਣਚਾਹੀਆਂ ਥਾਵਾਂ ਤੇ ਮਿਲਦੇ ਆ। ਉਸ ਚੁਣੌਤੀ ਨੂੰ ਹੱਲ ਕਰਨ ਲਈ ਇਹਨਾਂ ਨੇ ਇੱਕ ਭੱਠੀ ਬਣਾਈ ਹੈ। ਉਹਨਾਂ ਨੂੰ ਵੱਖਰੇ ਕਰਕੇ ਉਹਨਾਂ 'ਚ ਜਾਲਿਆ ਜਾਊਗਾ ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਰੂੜੀਆਂ ਜਿਹੜੀਆਂ ਉਹਨਾਂ ਨੂੰ ਪਿੰਡ 'ਚੋਂ ਘਟਾਉਣ ਲਈ ਜਾਂ ਉਹਨਾਂ ਨੂੰ ਸਾਂਭਣ ਲਈ ਇਹਨਾਂ ਨੇ ਇੱਕ ਵੱਖਰਾ ਬਣਾਇਆ, ਜਿਹਦੇ ਵਿੱਚ ਇਹਨੂੰ ਗੰਡੋਇਆਂ ਦੀ ਖਾਦ 'ਚ ਕਨਵਰਟ ਕੀਤਾ ਜਾਊਗਾ ਜਾਂ ਸੁੱਕੀ ਖਾਦ ਦੇ ਰੂਪ 'ਚ ਉਹਨੂੰ ਠੀਕ ਕਰਕੇ ਫਿਰ ਕਿਸਾਨਾਂ ਨੂੰ ਜਿਹੜਾ ਵਾਪਸ ਕੀਤਾ ਜਾਊਗਾ। ਇਸ ਪਿੰਡ ਦੀ ਇਹ ਨਿਵੇਕਲੀ ਜਿਹੜੀ ਕੋਸ਼ਿਸ਼ ਹੈ, ਇਹਦੇ ਚਰਚੇ ਨੇ ਦੇਸ਼ ਪੱਧਰ ਦੇ ਉੱਤੇ ਕਿ ਇਸ ਤਰ੍ਹਾਂ ਦਾ ਡਿਜ਼ਾਈਨ ਇਹਨਾਂ ਨੇ ਬਣਾਇਆ। ਪਹਿਲਾਂ ਵੀ ਇਹਨਾਂ ਨੇ ਪਲਾਸਟਿਕ ਮੁਕਤ ਕਰਨ ਲਈ ਖੰਡ ਦਿੱਤੀ ਸੀ। ਦੇਸ਼ ਦਾ ਪਹਿਲਾ ਪਿੰਡ ਸੀ ਰਣਸੀਂਹ ਕਲਾਂ, ਜਿਨ੍ਹਾਂ ਨੇ ਖੰਡ ਦੇ ਕੇ ਆਪਦੇ ਪਿੰਡ ਨੂੰ ਪਲਾਸਟਿਕ ਮੁਕਤ ਕਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਇਹਨਾਂ ਨੇ, ਇਸ ਪਿੰਡ ਨੇ ਝੀਲਾਂ ਬਣਾਈਆਂ, ਇਸ ਪਿੰਡ ਨੇ ਸੋਹਣਾ ਪਾਰਕ ਬਣਾਇਆ, ਇਸ ਪਿੰਡ ਨੇ ਸੀਵਰੇਜ ਪਾ ਕੇ ਨਾਲੀਆਂ ਨਾਲਿਆਂ ਤੋਂ ਪਿੰਡ ਨੂੰ ਮੁਕਤ ਕੀਤਾ। ਬਹੁਤੇ ਕੰਮ ਇਸ ਪਿੰਡ ਨੇ ਬਿਨਾਂ ਸਰਕਾਰ ਦੇ ਸਹਿਯੋਗ ਤੋਂ, NRIਆਂ ਦੇ, ਪਿੰਡ ਦੇ ਪੂਰਨ ਸਹਿਯੋਗ ਨਾਲ ਕੀਤੇ। ਜਿਹੜਾ ਨੌਜਵਾਨ ਸਰਪੰਚ ਹੈ ਇਸ ਪਿੰਡ ਦਾ ਜਾਂ ਉਹਦੀ ਟੀਮ ਹੈ, ਮੈਂਬਰ ਪੰਚਾਇਤ ਹੈਗੇ ਆ, ਉਹ ਇੱਥੇ 10ਵੇਂ ਸਾਲ 'ਚ ਪ੍ਰਵੇਸ਼ ਕਰ ਗਿਆ, ਸੈਕੰਡ ਟਰਮ ਉਹਨਾਂ ਦੀ ਪੂਰੀ ਹੋਣ ਵਾਲੀ ਹੈ, ਜਿਸ ਕਰਕੇ ਉਹਦੇ ਜਿਹੜੇ ਕੰਮ ਹੈ ਉਹ ਮੂੰਹੋਂ ਬੋਲਣ ਲੱਗ ਗਿਆ। ਮੂੰਹੋਂ ਬੋਲਦੇ ਕੰਮਾਂ ਦੀ ਗਵਾਹੀ ਉਹ ਭਰਦਾ ਨੌਜਵਾਨ। ਮੈਂ ਤੁਹਾਨੂੰ ਉਹ ਮੂਹਰੇ ਅਗਲਾ ਬੋਰਡ ਵੀ ਦਿਖਾਉਣਾ ਚਾਹੁੰਦਾ ਕਿ ਪੂਰਾ ਰੀਸਾਈਕਲਿੰਗ ਕਿਵੇਂ ਕਰਨੀ ਹੈ ਪਲਾਸਟਿਕ ਦੀ, ਉਸ ਨੂੰ ਵੀ ਇਹਦਾ ਜਿਹੜਾ ਪੂਰਾ ਪੂਰਾ ਪ੍ਰੋਜੈਕਟ ਹੈ ਇਹ ਕੂੜਾ ਘਰ ਦਾ, ਉਹ ਦਰਸਾਉਂਦਾ ਹੈਗਾ। ਲੰਬਾ ਚੌੜਾ ਕੰਮ ਨਹੀਂ ਹੈ, ਪਰ ਜਿਹੜੇ ਬੰਦਿਆਂ ਦੇ ਮਨਾਂ 'ਚ ਤਾਂਘ ਹੁੰਦੀ ਹੈ ਕਿ ਕੋਈ ਕੰਮ ਕਰਨਾ ਹੈ, ਕੋਈ ਕੰਮ ਨੂੰ ਨੇਪਰੇ ਚਾੜ੍ਹਨਾ ਹੈ, ਕਿਸੇ ਕੰਮ ਨੂੰ ਕਿਸੇ ਜਿਹੜੀ ਜ਼ਿੰਮੇਵਾਰੀ ਲਾਈ ਹੈ। ਆਹ ਦੇਖੋ, ਪਲਾਸਟਿਕ ਦੀ ਮੁੜ ਵਰਤੋਂ ਕਿਵੇਂ ਕੀਤੀ ਜਾ ਸਕਦੀ ਹੈ, ਉਹਨੂੰ ਦਰਸਾਉਂਦਾ ਇੱਕ ਬੋਰਡ ਵੀ ਹੈ। ਪਲਾਸਟਿਕ ਦੀ ਵਰਤੋਂ ਘਟਾਉਣ ਦੀ ਗੱਲ ਵੀ ਹੈ ਤੇ ਮੇਨ ਜਿਹੜੀ ਗੱਲ ਹੈ ਕਿ ਇਹ ਪਲਾਸਟਿਕ ਰੀਸਾਈਕਲ ਫੈਕਟਰੀ ਹੈ ਜਿਹਦਾ ਸ਼ਟਰ ਖੁੱਲ੍ਹਣਾ ਹੈ ਕੁਝ ਦਿਨਾਂ 'ਚ ਤੇ ਇਹਨੇ ਨਵੀਂ ਜਿਹੜੀ ਪਹਿਲ ਕਦਮੀ ਹੈ ਪੰਜਾਬ ਦੇ ਵਿੱਚ, ਦੇਸ਼ ਪੱਧਰ ਦੇ ਉੱਤੇ ਇਹ ਕਰਨੀ ਹੈ। ਮੈਂ ਇੱਕ ਹੋਰ ਚੀਜ਼ ਵੀ ਅੱਜ ਇੱਕ ਦੇਖ ਰਿਹਾ ਸੀ, ਨਿਵੇਕਲੀ ਕੋਸ਼ਿਸ਼ ਹੈ ਜਿਹਦਾ ਲੋਕ ਸਾਥ ਦੇਣਗੇ, ਕਿਉਂਕਿ ਪਿੰਡਾਂ 'ਚ ਇੱਕ ਪਿਰਤ ਪਾਉਣ ਦੀ ਲੋੜ ਹੁੰਦੀ ਹੈ, ਕੋਸ਼ਿਸ਼ ਕਰਨ ਦੀ ਲੋੜ ਹੁੰਦੀ ਹੈ, ਕਿਉਂਕਿ ਇਸ ਮੁੰਡੇ ਨੇ ਪਿਰਤ ਪਾਈ, ਲੋਕ ਤੁਰ ਪਏ। ਜਿਹੇ ਜੀ ਤੁਸੀਂ ਪਿੰਡ 'ਚ ਪਿਰਤ ਪਾਓਗੇ, ਲੋਕ ਵੀ ਤੁਰ ਪਏ। ਮੈਨੂੰ ਇੱਕ ਹੋਰ ਚੀਜ਼ ਅੱਜ ਅਜੀਬ ਲੱਗੀ ਇਸ ਪਿੰਡ ਤੋਂ ਦੇਖ ਕੇ ਕਿ ਜਿਵੇਂ ਪ੍ਰਵਾਸ ਸਾਡੇ ਤੇ ਭਾਰੂ ਹੋ ਰਿਹਾ, ਪ੍ਰਵਾਸ ਸਾਨੂੰ ਸਮੇਟ ਰਿਹਾ ਆਪ ਦੇ ਵਿੱਚ, ਤਾਂ ਸ਼ਾਇਦ ਇਸ ਤਰ੍ਹਾਂ ਦੇ ਜਿਹੜੇ ਬੁੱਤਨੁਮਾ ਚਿਹਰਿਆਂ ਦੇ ਵਿੱਚ ਅਸੀਂ ਆਪਣਾ ਪੰਜਾਬੀ ਪੱਖ ਵੇਖ ਸਕਾਂਗੇ। ਬਜ਼ੁਰਗ ਮਾਵਾਂ, ਬਜ਼ੁਰਗ ਸਾਡੇ ਬਜ਼ੁਰਗ ਜਿਹੜੇ ਬਾਪੂ ਸੀਗੇ, ਉਹ ਇਸ ਤਰ੍ਹਾਂ ਦੇ, ਇਹ ਸੁੰਨ ਸਰਾਂ ਹੁੰਦੀ ਜਾਪਦੀ ਹੈ ਪੰਜਾਬ 'ਚ ਜਿਹੜੀ, ਉਹ ਇਸ ਤਰ੍ਹਾਂ ਦੇ ਬੁੱਤਨੁਮਾ ਚੀਜ਼ਾਂ 'ਚ ਅਸੀਂ ਦੇਖਾਂਗੇ ਸ਼ਾਇਦ, ਕਿਉਂਕਿ ਪ੍ਰਵਾਸ ਸਾਡੇ ਨਾਲ ਕਿਤੇ ਨਾ ਕਿਤੇ ਸਾਡੇ ਤੇ ਭਾਰੂ ਆ। ਹੁਣ ਇਹਨਾਂ ਨੇ ਬਹੁਤ ਸੋਹਣਾ ਪਾਰਕ ਬਣਾਇਆ ਤੇ ਇਹਨਾਂ ਨੇ ਮੈਨੂੰ ਦੱਸਿਆ ਕਿ ਇਹ ਮਾਤਾ ਦਾ ਅਸੀਂ ਬੁੱਤ ਨੁਮਾ ਜਿਹੜਾ ਇਹ ਬਣਾਇਆ ਹੈ, ਇਹਨੂੰ ਇਹ ਮਾਤਾ ਨੇ ਸਾਡੀ ਮਦਦ ਕੀਤੀ ਇਸ ਪਾਰਕ ਨੂੰ ਬਣਾਉਣ 'ਚ, ਉਹਨਾਂ ਦੇ ਬੇਟੇ ਦੇ ਨਾਂ ਤੇ ਇਹ ਪਾਰਕ ਬਣਿਆ। ਕਿਤੇ ਨਾ ਕਿਤੇ ਕਲਪਨਾ ਇੱਕ ਚਿਹਰਾ ਜਾਂ ਕਲਪਨਾ ਇੱਕ ਬੁੱਤ, ਇਹ ਬਜ਼ੁਰਗ ਜਿਨ੍ਹਾਂ ਨੇ ਪਿੰਡ ਰਣਸੀਂਹ ਕਲਾਂ ਵਸਾਇਆ, ਉਹ ਉਹਨਾਂ ਦਾ ਬਣਾਇਆ ਇਹਨਾਂ ਨੇ। ਸ਼ਾਇਦ ਇਸ ਤਰ੍ਹਾਂ ਦੀਆਂ ਨਿਸ਼ਾਨੀਆਂ ਜਾਂ ਇਸ ਤਰ੍ਹਾਂ ਦੀ ਡਿਵੈਲਪਮੈਂਟ ਪਿੰਡਾਂ ਦੀ ਬਹੁਤ ਜ਼ਰੂਰੀ ਹੈ, ਸਮੇਂ ਦੀ ਲੋੜ ਹੈ, ਪਾਣੀਆਂ ਦੀ ਚੁਣੌਤੀ ਹੈ, ਕੂੜਿਆਂ ਦੀ ਚੁਣੌਤੀ ਹੈ। ਤਾਂ ਇਸ ਤਰ੍ਹਾਂ ਦੀ ਜਦੋਂ ਅਸੀਂ ਪੰਚਾਇਤਾਂ ਚੁਣਦੇ ਹਾਂ ਤਾਂ ਇਸ ਤਰ੍ਹਾਂ ਦਾ ਸਿਰੜੀ ਰੋਡ ਮੈਪ ਵਾਲਾ ਨੌਜਵਾਨ ਚੁਣੀਏ, ਤਾਂ ਕਿ ਕੋਈ ਵੱਡਾ ਕੰਮ ਹੈ ਜਿਹੜਾ ਸਾਨੂੰ ਲੱਗਦਾ ਹੈ ਕਿ ਬਾਹਰਲੇ ਮੁਲਕ, ਪੱਛਮੀ ਦੇਸ਼, ਮਹਾਨਗਰ, ਚੰਗੇ ਥਾਵਾਂ ਦੇ ਉੱਤੇ ਜਿਹੜੇ ਕੰਮ ਹੋ ਰਿਹਾ, ਸਾਡੇ ਪਿੰਡ ਵੀ ਹੋਣ। ਤਾਂ ਉਦੋਂ ਚੁਣਨ ਵੇਲੇ ਵੀ ਦੇਖੀਏ ਕਿ ਬੰਦਾ ਯੋਗ ਤੇ ਅਯੋਗ ਦੀ ਕਸਵੱਟੀ ਤੇ ਪਰਖ ਕੇ ਬਣਾਈਏ, ਤਾਂ ਜੋ ਸਾਡੇ ਪਿੰਡ ਦੇ ਸੁਪਨਿਆਂ ਨੂੰ ਅਮਲੀ ਜਾਮਾ ਪਹਿਨਾ ਸਕੇ। ਦਿਓ ਇਜਾਜ਼ਤ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।